ਭਾਰਤੀ ਜਨਤਾ ਪਾਰਟੀ ਅੱਜ ਦੀ ਘੜੀ ਦੇ ਵਿੱਚ ਸੌ ਦਰਜੇ ਤਕੜੀ ਹੈ ਧੂਰੀ ਦੇ ਵਿੱਚ, ਤੇ ਇਹ ਸੀਟ ਭਾਰਤੀ ਜਨਤਾ ਪਾਰਟੀ ਨੂੰ ਹੀ ਆਉਣ ਵਾਲੀ ਹੈ, ਕਿਉਂਕਿ ਲੋਕ ਵੀ ਸਮਝ ਚੁੱਕੇ ਆ। ਅਸੀਂ ਰੋਜ਼ ਪਿੰਡਾਂ ਦੇ ਵਿੱਚ ਵਿਚਰਦੇ ਆ। ਲੋਕਾਂ ਨੂੰ ਅੱਜ ਕੋਈ ਉਮੀਦ ਹੈ ਤਾਂ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਤੋਂ ਉਮੀਦ ਹੈ, ਕਿਉਂਕਿ ਮੈਂ ਪਿੰਡਾਂ ਦੇ ਵਿੱਚ ਉਦੋਂ ਜ਼ਿਕਰ ਕਰਿਆ ਸੀ, ਥੋੜ੍ਹਾ ਜਿਹਾ ਜ਼ਿਕਰ ਕਰਨਾ ਚਾਹੁੰਦਾ। ਜਿਹੜਾ ਨੇ ਬਿਆਨ ਦਿੱਤਾ ਵੀ ਅਸੀਂ ਛੱਪੜ ਪੱਕੇ ਕਰਾਤੇ ਪੰਦਰਾਂ ਹਜ਼ਾਰ, ਸਾਰੇ ਦਾ ਸਾਰਾ ਅੰਮ੍ਰਿਤ ਸਰੋਵਰ ਯੋਜਨਾ ਦੇ ਅਧੀਨ ਸੈਂਟਰ ਸਰਕਾਰ ਨੇ ਕਰਾਇਆ, ਝੂਠ ਬੋਲ ਰਹੇ ਆ।
ਠੀਕ ਹੈ।
ਉਸ ਤੋਂ ਬਾਅਦ ਸਕੂਲਾਂ ਦੀਆਂ ਚਾਰ ਦੀਵਾਰੀ ਦਾ ਕੰਮ ਸਾਰਾ ਦਾ ਸਾਰਾ ਸੈਂਟਰ ਸਰਕਾਰ ਨੇ ਕਰਾਇਆ। ਪਿਛਲੇ ਪਿੱਛੇ ਜੇ ਇਹ ਉੱਥੇ ਘਨੌਰ ਆਏ ਸੀਗੇ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਸਾਡੇ ਕੰਮ ਗਿਣਾ ਕੇ ਤੁਰ ਗਏ ਜੀ, ਇੰਨੇ ਕਰੋੜ ਦਾ ਅਸੀਂ ਕੰਮ ਕਰਾਤਾ, ਉਹ ਅਸੀਂ ਪਰਚੇ ਜਾਰੀ ਕਰਾਂਗੇ। ਹੁਣ ਫਿਰ ਕਿੱਧਰ ਨੂੰ ਮੂੰਹ ਲੁਕਾਉਂਗੇ ਮੁੱਖ ਮੰਤਰੀ ਸਾਹਿਬ? ਤੁਸੀਂ ਮੁੱਖ ਮੰਤਰੀ ਹੋ, ਝੂਠ ਬੋਲਦੇ, ਤੁਹਾਨੂੰ ਤਾਂ ਸੋਚਣਾ ਚਾਹੀਦਾ। ਕਮਿਊਨਿਟੀ ਹਾਲ, ਪੰਚਾਇਤ ਘਰ ਸਾਰੇ ਸੈਂਟਰ ਸਰਕਾਰ ਬਣਾ ਰਹੀ ਹੈ। ਪੰਦਰਵਾਂ ਵਿੱਤ ਕਮਿਸ਼ਨ ਦੇ ਪੈਸੇ ਸਾਰੇ ਪਿੰਡਾਂ ਦੇ ਵਿੱਚ ਆ ਰਹੇ, ਸਾਰਾ ਇੱਕ ਇੱਕ ਸਰਪੰਚ ਜਾਣਦਾ। ਤੁਸੀਂ ਮੁੱਖ ਮੰਤਰੀ ਹੋ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ। ਪੀਜੀਆਈ ਸੈਟੇਲਾਈਟ ਸੈਂਟਰ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਮਲਟੀਪਰਪਸ ਹਾਲ ਸਟੇਡੀਅਮ ਤੁਸੀਂ ਦੇਖਿਆ ਹੋਣਾ, ਰੇਲਵੇ ਸਟੇਸ਼ਨ ਧੂਰੀ ਵਾਲਾ, ਰੇਲਵੇ ਸਟੇਸ਼ਨ ਸੰਗਰੂਰ ਵਾਲਾ, ਸਾਰੀ ਦੀ ਸਾਰੀ ਲਾਈਨ ਇਲੈਕਟਰੀਫਾਈ ਹੋ ਗਈ। ਜਿੰਨੀਆਂ ਪਿੰਡਾਂ ਦੇ ਵਿੱਚ ਸੜਕਾਂ ਬਣੀਆਂ ਨੇ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਅਧੀਨ ਬਣਦੀਆਂ ਨੇ ਸੈਂਟਰ ਸਰਕਾਰ। ਉਸ ਤੋਂ ਬਾਅਦ ਜਿੰਨੇ ਇਹ ਕਹਿੰਦੇ ਨੇ ਅਸੀਂ ਸੂਏ ਪੱਕੇ ਕਰਤੇ, ਖਾਲੇ ਪੱਕੇ ਕਰਤੇ, ਪ੍ਰਧਾਨ ਮੰਤਰੀ ਕ੍ਰਿਸ਼ੀ ਸਿੰਚਾਈ ਯੋਜਨਾ ਦੇ ਅਧੀਨ ਬਣਦੇ ਨੇ ਸੈਂਟਰ ਸਰਕਾਰ। ਕੀਤਾ ਕੀ ਆ ਤੁਸੀਂ ਮੁੱਖ ਮੰਤਰੀ ਸਾਹਿਬ? ਫਿਰ ਕਰਜ਼ੇ ਤੇ ਕਰਜ਼ਾ, ਫਿਰ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਾਂਗੇ। ਅੱਜ ਤੁਸੀਂ ਸੌ ਸੌ ਤੋਂ ਉੱਤੇ ਗੱਡੀਆਂ ਲੈ ਕੇ ਤੁਰਦੇ ਹੋ, ਹਜ਼ਾਰ ਹਜ਼ਾਰ ਤੋਂ ਉੱਤੇ ਗਨਮੈਨ ਲੈ ਕੇ ਤੁਰਦੇ ਹੋ, ਦੋ ਦੋ ਢਾਈ ਢਾਈ ਤਿੰਨ ਤਿੰਨ ਕਰੋੜ ਦੀਆਂ ਤੁਹਾਡੇ ਕੋਲ ਗੱਡੀਆਂ ਨੇ। ਤੁਸੀਂ ਵੀਵੀਆਈਪੀ ਕਲਚਰ ਖਤਮ ਨਹੀਂ ਕੀਤਾ, ਤੁਸੀਂ ਬਲਕਿ ਦਿੱਲੀ ਵਾਲਿਆਂ ਨੂੰ ਮੁਫਤ ਦਾ ਸਾਡੇ ਪੈਸੇ ਦੇ ਉੱਤੇ ਵੀਵੀਆਈਪੀ ਕਲਚਰ ਦੇ ਰਹੇ ਹੋ। ਤੁਸੀਂ ਪੈਰੀਂ ਪੈ ਜਾਂਦੇ ਹੋ ਜਾ ਕੇ ਕੇਜਰੀਵਾਲ ਸਾਹਿਬ ਦੇ, ਤੇ ਕੀ ਤੁਸੀਂ ਗਿਰਵੀ ਰੱਖਤਾ ਪੰਜਾਬ ਨੂੰ?